ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਜਹਾਜੀ ਹਵੇਲੀ ਦੇ ਨਵੀਨੀਕਰਨ ਦੇ ਕਾਰਜ ਦੀ ਆਰੰਭਤਾ ਕਰਨ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਪਾਠ ਦੇ ਭੋਗ ਪਾਏ ਗਏ। ਇਸ ਮੌਕੇ ਤੇ ਵੱਖ-ਵੱਖ ਰਾਗੀ ਢਾਡੀ ਜਥਿਆਂ ਵੱਲੋਂ ਕੀਰਤਨ ਕਰਕੇ ਸੰਗਤ ਨੂੰ ਨਿਹਾਲ ਕੀਤਾ ਗਿਆ। ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਸ਼ਾਮਲ ਹੋਏ। ਉਹਨਾਂ ਨੇ ਕਿਹਾ ਕਿ ਦੀਵਾਨ ਟੋਡਰਮੱਲ ਜੀ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਮੁਗਲ ਹਕੂਮਤ ਤੋਂ ਸਭ ਤੋਂ ਮਹਿੰਗੀ ਧਰਤੀ ਖਰੀਦ ਕੇ ਵੱਡਾ ਸ਼ਲਾਘਾਯੋਗ ਕਾਰਜ ਕੀਤਾ ਸੀ ਤੇ ਅੱਜ ਦੀਵਾਨ ਟੋਡਰਮੱਲ ਜੀ ਦਾ ਨਾਮ ਇਤਿਹਾਸ ਦੇ ਪੰਨਿਆਂ ਤੇ ਸੁਨਹਿਰੀ ਅੱਖਰਾਂ ਨਾਲ ਲਿਖਿਆ ਹੋਇਆ ਹੈ ਤੇ ਅੱਜ ਉਹਨਾਂ ਦੀ ਬਹੁਤ ਹੀ ਵੱਡੀ ਦੇਣ ਸਿੱਖ ਕੌਮ ਨੂੰ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਨੂੰ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਤਰਨਪ੍ਰੀਤ ਸਿੰਘ ਸੌਂਦ ਮੰਤਰੀ ਦਾ ਕੀ ਕਹਿਣਾ ਹੈ।
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਸਮਝਦਾ ਵੀ ਸਾਡੇ ਪੰਥ ਵਾਸਤੇ ਬਹੁਤ ਵੱਡਾ ਦਿਨ ਹੈ ਕਿ ਕੁੱਲ ਜਹਾਨ ਦੀ, ਇਸ ਸ੍ਰਿਸ਼ਟੀ ਦੀ ਸਭ ਤੋਂ ਜੋ ਪਵਿੱਤਰ ਤੇ ਇਹ ਸਮਝ ਲਓ ਵੀ ਧਰਤੀ, ਜਿਹੜੀ ਕਿ ਦੀਵਾਨ ਟੋਡਰਮੱਲ ਜੀ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜਿਗਰ ਸੰਤ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਲਈ ਜੋ ਇੱਕ ਮਹਾਰਾਜ ਦੇ ਸਾਹਿਬਜ਼ਾਦਿਆਂ ਦਾ ਜੋ ਸੰਸਕਾਰ ਕਰਨਾ ਸੀ, ਜੋ ਅਸ਼ਰਫੀਆਂ ਰੱਖ ਕੇ ਔਰ ਉਹ ਕੁੱਲ ਜਹਾਨ ਦੀ ਸਭ ਤੋਂ ਮਹਿੰਗੀ ਜੋ ਧਰਤੀ ਖਰੀਦੀ ਸੀ, ਉਹ ਬਹੁਤ ਵੱਡਾ ਜਾਣੀ ਕਿ ਸਥਾਨ ਹੈ। ਸੋ ਉਹਨਾਂ ਦੀ ਕੌਮ ਦੇ ਵਿੱਚ ਉਸ ਤੋਂ ਵੱਡੀ ਜਾਣੀ ਕਿ ਕੋਈ ਦੇਣ ਨਹੀਂ ਹੋ ਸਕਦੀ। ਸੋ ਅੱਜ ਉਹਨਾਂ ਦੇ ਸਥਾਨ ਵਿਖੇ ਅਸੀਂ ਇਕੱਠੇ ਹੋਏ ਹਾਂ। ਦੀਵਾਨ ਟੋਡਰਮੱਲ ਫਾਊਂਡੇਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਅੱਜ ਸਾਡੇ ਨਾਲ ਖੜ੍ਹੇ ਨੇ। ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਜੀ ਔਰ ਬਹੁਤ ਵੱਡੇ ਉਪਰਾਲੇ ਦੇ ਨਾਲ ਕਾਫੀ ਲੰਬਾ ਸਮਾਂ ਇਹਨਾਂ ਦੀ ਇਹ ਇੱਕ ਇੱਕ ਪ੍ਰੋਸੈਸ, ਇੱਕ ਇੱਕ ਫੋਲੋ ਕਰਦੇ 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 ਇਹਨਾਂ ਦੀ ਹਿੰਮਤ ਹੈ। ਦੇਖੋ, ਇਹ ਹਿੰਮਤ ਦੇ ਨਾਲ ਇਹ ਜਿਹੜਾ ਕੰਮ ਹੈ ਨੇਪਰੇ ਚੜ੍ਹਿਆ ਔਰ ਆਪਣਾ ਜਿਹੜਾ ਇਹ ਅੱਜ ਜਿਹੜਾ ਇਸ ਦੀਵਾਨ ਟੋਡਰਮੱਲ ਜੀ ਦੀ ਹਵੇਲੀ, ਜਹਾਜ਼ ਹਵੇਲੀ ਦਾ ਜਿਹੜਾ ਕੰਮ ਹੈ, ਇਹ ਅੱਜ ਤੋਂ ਇਹਦੀ ਮੁਰੰਮਤ ਦਾ ਕੰਮ, ਇਹਦੀ ਰੈਨੋਵੇਸ਼ਨ ਦਾ ਕੰਮ ਹੈ ਜਿਹੜਾ ਅੱਜ ਤੋਂ ਆਰੰਭ ਹੋਣ ਜਾ ਰਿਹਾ। ਮੈਂ ਇਸ ਗੱਲ ਲਈ ਦੀਵਾਨ ਟੋਡਰਮੱਲ ਫਾਊਂਡੇਸ਼ਨ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਜਿੱਥੇ ਬਹੁਤ ਸਾਰੀਆਂ ਮੁਬਾਰਕਬਾਦ ਦਿੰਦਾ, ਇਹਨਾਂ ਦੇ ਉਪਰਾਲੇ ਦੀ ਸ਼ਲਾਘਾ ਕਰਦਾ, ਉੱਥੇ ਮੈਂ ਤਾਰੀਫ ਕਰਦਾ ਐਸਜੀਪੀਸੀ ਦੇ ਸਾਰੇ ਮੈਂਬਰ ਸਾਹਿਬਾਨਾਂ ਦੀ, ਜਿਨ੍ਹਾਂ ਨੇ ਇਹਨਾਂ ਨੂੰ ਇਹ ਜਿਹੜਾ ਚੰਗਾ ਕਾਰਜ ਕਰਨ ਲਈ ਜਿੱਥੇ ਦੀਵਾਨ ਟੋਡਰਮਲ ਹਵੇਲੀ ਦਾ ਸਾਰਾ ਉਹ ਸੇਵਾ ਦਿੱਤੀ। ਇਹਦੇ ਨਾਲ ਮੈਂ ਉਰੇ ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਇਹ ਵੀ ਕਹਿਣਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਨੂੰ ਇਹ ਜਿਹੜਾ ਹੈ ਪਿੱਛੋਂ ਪੂਰੇ ਆਦੇਸ਼ ਸੀਗੇ ਕਿ ਅੱਗੇ ਹੋ ਕੇ ਕਿਸੇ ਵੀ ਗੱਲ ਦੇ ਵਿੱਚ ਕੋਈ ਅੜਿੱਕਾ ਨਹੀਂ ਪੈਣਾ ਚਾਹੀਦਾ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਆਪਾਂ ਜਿਹੜਾ ਇਹ ਕੰਮ ਹੈ ਬੜਾ ਨੋਬਲ ਕੰਮ ਹੈ, ਬਹੁਤ ਵੱਡਾ ਕੰਮ ਹੈ, ਬੜਾ ਵੱਡਾ ਉਪਰਾਲਾ ਹੈ, ਜਿਹਦੀ ਗੂੰਜ ਦੇਸ਼ਾਂ ਵਿਦੇਸ਼ਾਂ 'ਚ ਪੈਣੀ ਹੈ, ਜਿਹੜੀ ਕਿ ਕੌਮ ਦੀ ਸਭ ਤੋਂ ਵੱਡੀ ਇੱਕ ਜ਼ਰੂਰਤ ਹੈ। ਸੋ ਇਸ ਗੱਲ ਲਈ ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਇਸ ਗੱਲ ਤੇ ਅੱਜ ਦੇ ਇਸ ਪਵਿੱਤਰ ਦਿਨ ਦੇ ਉੱਤੇ ਮੈਂ ਮੁਬਾਰਕਬਾਦ ਦਿੰਦਾ।
ਮੰਤਰੀ ਸਾਹਿਬ, ਕੀ ਲੱਗਦਾ ਵੀ ਇੰਨਾ ਲੰਮਾ ਸਮਾਂ ਬੀਤ ਚੁੱਕਿਆ ਤੇ ਅੱਜ ਇਹਨੂੰ ਮਤਲਬ ਕਿ ਦੁਬਾਰਾ ਰੈਨੋਵੇਟ ਕਰਨਾ ਪਿਆ, ਜਦਕਿ ਕਿੰਨੀਆਂ ਸਰਕਾਰਾਂ ਆਈਆਂ ਤੇ ਹੁਣ ਵੀ ਸਰਕਾਰ ਦਾ ਰੋਲ ਨਹੀਂ, ਇੱਕ ਸੰਸਥਾ ਮਤਲਬ ਕਿ ਕਰ ਰਹੀ ਹੈ ਜੀ?
ਦੇਖੋ, ਮੈਂ ਇੱਕ ਗੱਲ ਦੱਸਦਾ, ਆਪਾਂ ਅੱਜ ਦਾ ਦਿਨ ਬਹੁਤ ਵੱਡਾ ਦਿਨ ਆ, ਆਪਾਂ ਕਿਸੇ ਕੰਟਰੋਵਰਸੀ 'ਚ ਨਹੀਂ ਪੈਣਾ। ਆਪਾਂ ਤਾਂ ਇਹ ਕਹਿਣਾ ਅੱਜ ਦਾ ਦਿਨ ਚਲੋ ਪੁਰਾਣਿਆਂ ਨੇ ਕੀ ਕੀਤਾ ਅਸੀਂ ਨਹੀਂ ਜਾਣਦੇ, ਇਹ ਸੇਵਾ ਜਿਹੜੀ ਹੈ ਸਾਡੇ ਸਾਰਿਆਂ ਦੇ ਉਹਦੇ 'ਚ ਆਈ ਹੈ।
ਮੰਤਰੀ ਸਾਹਿਬ, ਸਵਾਲ ਇਹ ਹੈ ਕਿ ਹੁਣ ਇਸ ਨੂੰ ਪੂਰਾ ਕਰਨ ਦੇ ਲਈ ਸਰਕਾਰ ਆਪਣੇ ਪੱਧਰ ਤੇ ਵੀ ਸਹਿਯੋਗ ਦੇਵੇਗੀ, ਕਿਉਂਕਿ ਜਦੋਂ ਇਹ ਕੰਮ ਕਰਦੇ ਆ ਸਰਕਾਰ ਦੀਆਂ ਬੜੀਆਂ ਦਿੱਕਤਾਂ ਆਉਂਦੀਆਂ ਨੇ।
ਜਿੱਥੇ ਮੈਂ ਇਹਨਾਂ ਨੂੰ ਇਹ ਗੱਲ ਦੱਸਤੀ, ਮੈਂ ਕਿਹਾ ਸਰਕਾਰ ਤੁਹਾਡੀ ਹੈ, ਅਸੀਂ ਤੁਹਾਡੇ ਹਾਂ, ਮਤਲਬ ਜਿੱਥੇ ਤੁਹਾਨੂੰ ਜ਼ਰੂਰਤ ਪਈ ਅੱਧੀ ਰਾਤ ਨੂੰ ਇੱਕ ਲੱਤ ਤੇ ਖੜ ਕੇ ਤੁਹਾਡੇ ਲਈ ਹਾਜ਼ਰ ਖੜੇ ਆ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਬਾਕੀ ਫਾਊਂਡੇਸ਼ਨ ਦੇ ਮੈਂਬਰ ਮੈਂ ਦੇਖਿਆ, ਮੇਰੀ ਇਹਨਾਂ ਨਾਲ ਕਈ ਮੀਟਿੰਗਾਂ ਹੋਈਆਂ, ਬਹੁਤ ਸਿਆਣੇ ਸੁਚੱਜੇ ਨੇ, ਬਹੁਤ ਜਿਹਨੂੰ ਕਹਿ ਲਓ ਵੀ ਅੰਦਰੋਂ ਜਿਹੜੀ ਸੇਵਾ ਦੇ ਨਾਲ ਭਰੇ ਹੋਏ ਨੇ। ਸੋ ਮੈਨੂੰ ਇੰਨਾ ਪਤਾ ਇਹ ਕੰਮ ਹੈ ਜਿਹੜਾ ਇਹ ਬਹੁਤ ਵਧੀਆ ਤਰੀਕੇ ਨਾਲ ਔਰ ਬਹੁਤ ਟਾਈਮ ਸ਼ਡਿਊਲ ਦੇ।
ਇਹ ਸਵਾਲ ਆ, ਪੰਜਾਬ ਦੇ ਵਿੱਚ ਹੋਰ ਬਹੁਤ ਵਿਰਾਸਤੀ ਜਿਹੜੀਆਂ ਸਥਾਨ ਬਣੇ ਹੋਏ ਨੇ ਜਿਹੜੇ ਖੰਡਰ ਹੋ ਰਹੇ ਨੇ, ਆ ਤੁਸੀਂ ਪਹਿਲ ਕਦਮੀ ਜਿਹੜੀ ਹੈ ਸਰਕਾਰ ਦੇ ਦੁਆਰਾ ਸ਼ੁਰੂ ਕਰ ਦਿੱਤੀ ਗਈ ਹੈ, ਕੀ ਉਮੀਦ ਕਰਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀਆਂ ਵਿਰਾਸਤਾਂ ਨੇ ਉਹਨਾਂ ਦੀ ਨੁਹਾਰ ਬਦਲੀ ਜਾਵੇਗੀ?
ਦੇਖੋ, ਪੰਜਾਬੀ ਡਾਇਸਪੋਰਾ ਜਿਹੜਾ ਉਹ ਪੂਰੇ ਵਿਸ਼ਵ ਦੇ ਵਿੱਚ ਬਹੁਤ ਵੱਡੇ ਤਾਦਾਦ ਦੇ ਵਿੱਚ ਫੈਲਿਆ ਹੋਇਆ। ਸਾਡੇ ਨਾਲ ਅੱਜ ਵੀ ਉਰੇ ਇਸ ਪ੍ਰੈਸ ਕਾਨਫਰੰਸ 'ਚ ਵੀ ਬਹੁਤ ਸਤਿਕਾਰਯੋਗ ਕਈ ਸਾਡੇ NRI ਸਾਥੀ ਖੜੇ ਨੇ, ਜਿਨ੍ਹਾਂ ਤੇ ਬਾਬਾ ਜੀ ਉਹਨਾਂ ਦੀ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਹਰ ਪੱਖੋਂ। ਸੋ ਪੰਜਾਬੀ ਡਾਇਸਪੋਰਾ ਦੇ ਇਹ ਤਾਂ ਜੇ ਕਿਤੇ ਮਾੜਾ ਜਿਹਾ ਬੈਠ ਕੇ ਕਿਸੇ ਤਰੀਕੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਜਿੰਨੀਆਂ ਆਪਣੀਆਂ ਹੋਰ ਵੀ ਵਿਰਾਸਤੀ ਜਗ੍ਹਾ ਨੇ ਉਹਨਾਂ ਨੂੰ ਵੀ ਸਾਂਭ ਸੰਭਾਲ ਕਰਨ ਦੇ ਇਹ ਸਮਰੱਥ ਨੇ, ਯੋਗ ਨੇ। ਸੋ ਜਿੱਥੇ ਇੱਥੇ ਇਹਨਾਂ ਨੂੰ ਜ਼ਰੂਰਤ ਪਊਗੀ ਸਰਕਾਰ ਇਹਨਾਂ ਦੇ ਨਾਲ ਹਿੱਕ ਡਾ ਕੇ ਬਰਾਬਰ ਖੜੀ ਹੈ, ਇਹ ਸਰਕਾਰ ਨਾਲ ਖੜੇ ਨੇ। ਸੋ ਆਪਾਂ ਆਉਣ ਵਾਲੇ ਸਮੇਂ 'ਚ ਆਹ ਕੰਮ ਸਾਡਾ ਬਾਬਾ ਜੀ ਕਿਰਪਾ ਕਰਨ ਨੇਪਰੇ ਚੜ੍ਹ ਜਾਵੇ, ਅਗਲੇ ਵੀ ਕੰਮ ਫਿਰ ਇਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਉਹ ਵੀ ਕੰਮ ਆਪਾਂ ਸਿਰੇ ਲਵਾਵਾਂਗੇ।
ਅਗਲਾ ਕੀ ਪਲਾਨ ਤੁਹਾਡਾ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਲਈ ਅਗਲਾ ਪਲਾਨ?
ਦੇਖੋ, ਪਲਾਨ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਗੁਰੂ ਮਹਾਰਾਜ ਦੇ ਕਰਾਉਂਦੇ ਹੁੰਦੇ ਨੇ। ਜਦੋਂ ਗੁਰੂ ਮਹਾਰਾਜ ਨੇ ਸਮਾਂ ਲਿਆਤਾ ਨਾ, ਜਦੋਂ ਕਿਸੇ ਚੀਜ਼ ਦਾ ਸਮਾਂ ਆ ਗਿਆ, ਉਹ ਆਪਣੇ ਆਪ ਸਾਰੀਆਂ ਚੀਜ਼ਾਂ ਉਵੇਂ ਉਵੇਂ ਹੋ ਜਾਂਦੀਆਂ। ਆਹ ਦੇਖ ਲਓ, ਅਸੀਂ ਕਿੰਨੇ ਸਾਲ ਹੋ ਗਏ, 2 ਸਾਲ ਹੋ ਗਏ ਸੀ ਲੱਗਿਆਂ ਨੂੰ, 2 ਸਾਲ ਤੋਂ ਵੱਧ ਹੋ ਗਏ ਸੀ ਲੱਗਿਆਂ ਨੂੰ। ਆਪਾਂ ਫਾਈਲਾਂ ਨੂੰ ਕਦੇ ਉੱਧਰ ਕਦੇ ਉੱਧਰ। ਹੁਣ ਜਦੋਂ ਸਮਾਂ ਆਇਆ, ਫਿਰ ਮਿੰਟਾਂ ਸਕਿੰਟਾਂ 'ਚ, ਡੇਢ ਮਹੀਨਾ ਪਹਿਲਾਂ ਫਾਈਲ ਸਾਡੇ ਕੋਲ ਆਈ ਸੀ ਤੇ ਡੇਢ ਮਹੀਨੇ ਦੇ ਅੰਦਰ ਅੰਦਰ ਅਸੀਂ ਸਾਰਾ ਪ੍ਰੋਸੈਸ ਕੰਪਲੀਟ ਕਰਕੇ ਸਾਰੀਆਂ ਜਾਣੀ ਕਿ ਇਹਨਾਂ ਨੂੰ ਜਿਹੜੀਆਂ ਸੀ ਉਹ ਅਥਾਰਟੀਜ਼ ਦੇ ਦਿੱਤੀਆਂ।
ਠੀਕ ਹੈ।